ਚਾਰ ਜੰਗਾਂ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਜੀਵਨ ਕਾਲ 'ਚ ਲੜੀਆਂ ਤੇ ਉਹਨਾਂ ਵਿੱਚੋਂ ਇੱਕ ਵੀ ਜੰਗ ਨਹੀਂ ਮਹਾਰਾਜ ਹਾਰੇ। ਕਰਤਾਰਪੁਰ ਦੀ ਜੰਗ, ਜਿਸ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਨੇ ਤੇਗ ਦੇ ਜੌਹਰ ਵਿਖਾਏ ਸੀ, ਤੇਗ ਦੇ ਜੌਹਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਨਾਂ ਬਹਾਦਰੇ ਤੇ ਤਿਆਗ ਮੱਲ ਉਹਨਾਂ ਦਾ ਨਾਮ ਸੀ। ਤੇਗ ਬਹਾਦਰ ਇਸ ਕਰਕੇ ਨਾਂ ਬਾਅਦ ਵਿੱਚ ਪ੍ਰਚਲਿਤ ਹੋਇਆ ਕਿ ਉਹ ਤੇਗ ਦੇ ਬਹਾਦਰ ਸਨ, ਤੇਗ ਦੇ ਧਨੀ ਸਨ, ਤੇਗ ਚਲਾਉਣੀ ਉਹਨਾਂ ਨੂੰ ਆਉਂਦੀ ਸੀ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਜੰਗਾਂ ਲੜੀਆਂ ਤੇ ਚੌਂ ਜੰਗਾਂ ਵਿੱਚੋਂ ਇੱਕ ਵੀ ਜੰਗ ਮਹਾਰਾਜ ਹਾਰੇ ਨਹੀਂ। ਕਿਉਂ? ਕਿਉਂਕਿ ਇਹਦੇ ਪਿੱਛੇ ਇੱਕ ਵਜ੍ਹਾ ਹੁੰਦੀ ਹੈ। ਜੰਗਾਂ ਵਿੱਚ ਸਵਾਰਥ ਨਹੀਂ ਹੈ, ਨਿੱਜ ਨਹੀਂ ਹੈ। ਕਿਸੇ ਦੇ ਘਰ ਜਾ ਕੇ ਲੜਨਾ, ਕੋਈ ਤੁਹਾਡੇ ਘਰ ਆਣ ਕੇ ਪਵੇ ਡਿਫੈਂਸ ਵਾਸਤੇ ਮੁਕਾਬਲਾ ਕਰਨ ਵਿੱਚ ਫਰਕ ਹੁੰਦਾ। ਆਪਾਂ ਕਈ ਵਾਰੀ ਕਹਿ ਦਿੰਦੇ ਹਾਂ, ਸਾਡੇ ਗੁਰੂ ਪਾਤਸ਼ਾਹ ਕਿਸੇ ਦੇ ਘਰ ਜਾ ਕੇ ਨਹੀਂ ਲੜੇ। ਅਨੰਦਪੁਰ ਸਾਹਿਬ ਨੂੰ ਵੀ ਘੇਰਾ ਪਿਆ ਰਿਹਾ, ਮਹਾਰਾਜ ਪੂਰੀ ਟਾਲਦੇ ਰਹੇ ਵੀ ਨਾ ਲੜਾਈ ਹੋਵੇ, ਨਾ ਲੜਾਈ ਹੋਵੇ, ਨਾ ਲੜਾਈ ਹੋਵੇ, ਪਰ ਜਦੋਂ ਨਹੀਂ ਟਲੇ ਫਿਰ ਕਿਹਾ ਆ ਜਾਓ ਭਾਈ, ਫਿਰ ਹੁਣ ਤੁਹਾਨੂੰ ਜਿੱਦਾਂ ਦੀ ਤੁਸੀਂ ਭਾਸ਼ਾ ਸਮਝਦੇ ਹੋ ਤੁਹਾਨੂੰ ਉੱਦਾਂ ਦੀ ਭਾਸ਼ਾ ਸਮਝਾਉਣੀ ਪਵੇਗੀ। ਆਪਣੇ ਵੱਲੋਂ ਟਾਲਦੇ ਰਹੇ। ਤੋ ਗੁਰੂ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਹ ਕਰਮ ਸਾਨੂੰ ਸਮਝਾਏ ਕਿ ਚੇਤਾ ਰੱਖਿਓ, ਠੱਗੀਆਂ ਮਾਰਨੀਆਂ, ਬੇਈਮਾਨੀਆਂ ਕਰਨ ਵਾਲਿਆਂ ਦਾ ਜੀਵਨ ਲੰਬਾ ਨਹੀਂ ਹੁੰਦਾ। ਜੀਵਨ ਹਮੇਸ਼ਾ ਉਹਨਾਂ ਦੇ ਲੰਬੇ ਹੁੰਦੇ ਨੇ ਜਿਹੜੇ ਲੋਕ ਪਰਉਪਕਾਰੀ ਹੁੰਦੇ ਨੇ, ਉਹ ਦੁਨੀਆ ਤੇ ਜਾਣ ਤੋਂ ਬਾਅਦ ਵੀ ਜਿਉਂਦੇ ਰਹਿੰਦੇ ਨੇ। ਇਸੇ ਕਰਕੇ ਪਾਤਸ਼ਾਹ ਜੀ ਨੇ ਸ਼ਬਦ ਵਰਤਿਆ ਸੀ, ਗੋਬਿੰਦ ਹਮ ਐਸੇ। ਗੋ ਦਾ ਅਰਥ ਹੈ ਧਰਤੀ, ਬਿੰਦ ਦਾ ਅਰਥ ਹੈ ਮਾਲਕ, ਧਰਤੀ ਦਾ ਮਾਲਕ ਵਾਹਿਗੁਰੂ ਅਕਾਲ ਪੁਰਖ। ਹੇ ਰੱਬ ਜੀ, ਅਸੀਂ ਅਪਰਾਧੀ ਹਾਂ। ਕਿੱਦਾਂ ਦੇ ਅਪਰਾਧੀ ਹਾਂ? ਜਿਨ ਪ੍ਰਭ, ਜਿਸ ਪ੍ਰਭੂ ਨੇ, ਜੀਉ ਜਿੰਦ, ਪਿੰਡ ਸਰੀਰ, ਆੜ ਕਾਇਆ। ਜਿਨ ਪ੍ਰਭ ਜੀਉ ਪਿੰਡ ਥਾਂ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਦੀ। ਸਾਰੀ ਜ਼ਿੰਦਗੀ ਪਿਓ ਘਰ ਬਣਾਉਂਦਾ ਰਹਿੰਦਾ, ਜਦੋਂ ਘਰ ਬਣਦਾ ਉਦੋਂ ਪਾਪਾ ਜੀ ਵਾਸਤੇ ਘਰ 'ਚ ਜਗ੍ਹਾ, ਉੱਚੀ ਬੋਲੋ ਜੀ। ਫਿਰ ਜਵਾਕ ਆਂਦੇ, ਪਾਪਾ ਜੀ ਤੁਸੀਂ ਥੁੱਕਦੇ ਹੋ, ਤੁਸੀਂ ਖੰਘਦੇ ਹੋ, ਤੁਹਾਨੂੰ ਨਹਾਉਣਾ ਨਹੀਂ ਆਉਂਦਾ, ਤੁਹਾਨੂੰ ਤੌਲੀਆ ਸੁੱਕਣੇ ਪਾਉਣਾ ਨਹੀਂ ਆਉਂਦਾ, ਇੱਦਾਂ ਕਹਿੰਦੇ। ਜਿਹੜੇ ਨਹੀਂ ਕਹਿੰਦੇ ਉਹਨਾਂ ਅੱਗੇ ਸਿਰ ਝੁਕਦਾ। ਮਾਵਾਂ ਜਵੈਣ ਚਿੱਥ ਚਿੱਥ ਕੇ ਬੱਚਿਆਂ ਦੇ ਮੂੰਹ 'ਚ ਪਾਉਂਦੀਆਂ ਰਹੀਆਂ, ਥੁੱਕ ਜਾਂਦਾ ਮਾਂ ਦਾ ਬੱਚੇ ਦੇ ਮੂੰਹ 'ਚ, ਉਹ ਅੰਮ੍ਰਿਤ ਲੱਗਦਾ। ਵੱਡੇ ਹੁੰਦੇ ਨੇ ਮੁੜ ਕੇ ਮਾਵਾਂ ਚਾਰ ਚਾਰ ਪੰਜ ਪੰਜ ਬੱਚਿਆਂ ਨੂੰ ਮਾਂ ਬਾਪ ਪਾਲ ਲੈਂਦੇ, ਜਦੋਂ ਚਾਰ ਪੰਜ ਬੱਚੇ ਵੱਡੇ ਹੋ ਜਾਂਦੇ ਫਿਰ ਮਾਂ ਬਾਪ ਨੂੰ ਰੋਟੀ ਖਵਾਉਣੀ ਔਖੀ ਲੱਗਦੀ ਹੈ।
ਰੋਟੀ ਖਵਾਉਣੀ। ਕਈਆਂ ਨੇ ਤੇ ਡੇਰਿਆਂ ਚੜਾਏ ਹੋਏ ਬਾਪੂ, ਉਹ ਸਾਧ ਵੀ ਏਡੇ ਚਲਾਕ ਵਾ, ਜਦੋਂ ਤੱਕ ਤੇ ਬਾਪੂ ਜਿਉਂਦਾ ਉਦੋਂ ਤੱਕ ਰੱਖਦੇ, ਜੇ ਚੜ੍ਹਾਈ ਕਰ ਜੇ ਕਹਿੰਦੇ ਪਿੰਡ ਲੈ ਜਾਓ ਇਹਨੂੰ, ਸੰਸਕਾਰ ਪਿੰਡ ਹੀ ਕਰੋ ਜਾ ਕੇ ਇਹਨੂੰ, ਅਗਲੇ ਭੋਗ ਦੇ ਪੈਸੇ ਵੀ, ਉੱਚੀ ਬੋਲੋ ਭਾਈ, ਨਹੀਂ ਲਾਉਂਦੇ। ਉਹ ਜਿਉਂਦਿਆਂ ਨੂੰ ਰੱਖਦੇ ਲਾਗੇ। ਕਈਆਂ ਦੇ ਉੱਥੇ ਸੇਵਾ ਕਰਦਿਆਂ ਕਰਦਿਆਂ ਪ੍ਰਾਣ ਤਿਆਗੇ ਗਏ, ਜਵਾਕਾਂ ਨੂੰ ਆਂਦੇ ਲੈ ਜਾਓ ਹੁਣ, ਜਿੰਨਾ ਕੰਮ ਲੈਣਾ ਸੀ ਅਸੀਂ ਉਹਦੇ ਕੋਲੋਂ। ਬਜ਼ੁਰਗਾਂ ਦੀ ਸੇਵਾ ਕਰੋ, ਰਿਸਪੈਕਟ ਕਰੋ ਉਹਨਾਂ ਦੀ। ਇੱਕ ਦਿਨ ਮੈਂ ਕਥਾ ਕਰਨ ਕਿਸੇ ਪੰਜਾਬ ਦੇ ਕਿਸੇ ਪਿੰਡ ਵਿੱਚ ਕਥਾ ਕਰ ਰਿਹਾ ਸੀ ਤੇ ਮੈਂ ਬਜ਼ੁਰਗਾਂ ਦੀ ਸੇਵਾ ਕਰਨ ਬਾਰੇ ਕਹਿ ਤਾ, ਤੇ ਅਗਲੇ ਤਿੰਨ ਦੀਵਾਨ ਸੀ ਸਾਡੇ, ਤੇ ਨੌਜਵਾਨ ਨਾ ਬਾਹਰ ਜਦੋਂ ਮੈਂ ਗੱਡੀ 'ਚ ਉਤਰਿਆ ਤੇ ਉਹ ਬਾਹਰ ਆਣ ਕੇ ਖਲੋ ਗਿਆ, ਕਹਿੰਦਾ ਭਾਈ ਸਾਹਿਬ ਤੁਸੀਂ ਤੇ ਲੜਾਈ ਪਾਤੀ ਸਾਡੇ ਘਰ। ਮੈਂ ਕਿਹਾ ਕੀ ਹੋਇਆ? ਤੁਸੀਂ ਸੇਵਾ ਲਈ ਕਹਿ ਗਏ, ਬਾਪੂ ਸ਼ਾਮ ਨੂੰ ਆਂਦਾ ਵੀ ਕਾਕਾ ਸੁਣਿਆ ਭਾਈ ਸਾਹਿਬ ਦੀ ਕਥਾ? ਮੈਂ ਕਿਹਾ ਸੁਣੀ ਆ। ਤੇ ਲਿਆ ਠੇਕੇ ਤੋਂ ਬੋਤਲ, ਭਾਈ ਸਾਹਿਬ ਨੇ ਕਿਹਾ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ। ਮੈਂ ਕਿਹਾ ਮੈਂ ਆਪਣੇ ਬਚਨ ਵਾਪਸ ਲੈਣਾ, ਐਦਾਂ ਦੀ ਪੁੱਠੀ ਸੇਵਾ ਕਰਨ ਵਾਸਤੇ ਮੈਂ ਬਜ਼ੁਰਗਾਂ ਨੂੰ ਵੀ ਮੇਰੀ ਬੇਨਤੀ ਹੁਣ ਪਿਛਲੀ ਉਮਰੇ ਆਣ ਕੇ ਇਹ ਚੀਜ਼ਾਂ, ਉੱਚੀ ਬੋਲੋ ਜੀ, ਪੈਲਸ ਵਿੱਚ ਪੀਂਦੀਆਂ ਅੱਖਾਂ ਪੁੱਠੀਆਂ ਹੋ ਜਾਂਦੀਆਂ, ਮੁੜ ਕੇ ਰਾਗੀਆਂ ਨੂੰ ਕਹਿਣਗੇ ਸ਼ਬਦ ਪੜ੍ਹ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਹਾਂਜੀ, ਉਹ ਵੀ ਫਿਰ ਇੱਦਾਂ ਕਿੱਲ ਕਿੱਲ ਕਹਿੰਦੇ ਆ, ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਜਥੇਦਾਰ, ਹਾਂਜੀ ਇੱਦਾਂ ਬੜੇ ਬੜੇ ਸ਼ਬਦ ਬੋਲਦੇ ਆ, ਤੇ ਪ੍ਰਾਣ ਉਹਦੇ ਕਿੱਦਾਂ ਨਿਕਲੇ ਸਾਰੇ ਪਤਾ ਜਾਣਦੇ ਸੀ। ਨਿਕਲੋ। ਕਈਆਂ ਘਰਾਂ 'ਚ ਤੇ ਬੱਚੇ ਮਾਂ-ਬਾਪ ਦੀ ਸੇਵਾ ਨਹੀਂ ਕਰਦੇ, ਤੇ ਕਈ ਘਰਾਂ 'ਚ ਮਾਂ-ਬਾਪ ਕਰਾਉਣਾ ਵੀ, ਉੱਚੀ ਬੋਲੇ ਹੋ ਜੀ, ਉਹ ਵੀ ਪਲੜਾ ਵੇਂਹਦੇ ਕਿੱਧਰ ਭਾਰੀ ਆ। ਜਿਹੜੇ ਨੂੰਹ ਪੁੱਤ ਤਗੜੇ ਆ ਉਹਨਾਂ ਵੱਲ ਕਈ ਵਾਰੀ ਹੋ ਜਾਂਦੇ ਆ, ਮਾਤੜਾਂ ਵੱਲ ਨਹੀਂ ਹੁੰਦੇ। ਤੇ ਕਈ ਵਾਰੀ ਸਾਰੀ ਜ਼ਿੰਦਗੀ ਫਿਰ ਜਿਨ੍ਹਾਂ ਦਾ ਕੀਤਾ ਹੁੰਦਾ ਮੁੜ ਕੇ ਪਿਛਲੀ ਵਾਰੀ ਉਹ ਵੀ ਨਹੀਂ ਸਾਂਭਦੇ, ਸਾਂਭਦੇ ਉਹ ਆ ਜਿਨ੍ਹਾਂ ਨੂੰ ਮਾੜਾ ਕਿਹਾ ਹੁੰਦਾ ਜਿਸ ਨੂੰਹ ਪੁੱਤ ਨੂੰ। ਕਿਰਦਾਰ ਉੱਚੇ ਬਣਾਈਏ, ਇਹਨਾਂ ਗੱਲਾਂ ਚੋਂ ਕੁਝ ਨਹੀਂ ਨਿਕਲਣਾ। ਪੁੱਤ ਵਿਆਹਿਆ, ਜਿਹੜੀ ਨੂੰਹ ਦਾਜ ਲੈ ਕੇ ਆਈ, ਜੇ ਉਹ ਦਸ ਮਿੰਟ ਕਿਤੇ ਲੇਟ ਉੱਠੀ ਨਾ ਤੇ ਇੱਦਾਂ ਪੁੱਛਦੇ, ਪੁੱਤ ਕੀ ਗੱਲ ਆ ਲੇਟ ਉੱਠੀ ਆ? ਬੀਬੀ ਜੀ ਮੈਂ ਠੀਕ ਨਹੀਂ ਆ, ਦਸ ਮਿੰਟ ਹੋਰ ਆਰਾਮ ਕਰ ਲਾ। ਜਿਹੜੀ ਨੂੰਹ ਵਿਚਾਰੀ ਮਾਤੜ ਘਰ ਦੀ ਆ, ਦਾਜ ਨਹੀਂ ਲੈ ਕੇ ਆਈ, ਉਹ ਲੇਟ ਉੱਠੀ, ਕੀ ਗੱਲ ਹੈ ਲੇਟ ਉੱਠੀ ਆ? ਮੈਂ ਠੀਕ ਨਹੀਂ। ਤੂੰ ਠੀਕ ਕਿੱਦਣ ਸੀ? ਤੂੰ ਤਾਂ ਸਾਡੇ ਘਰ ਬਿਮਾਰੀ ਆਈ ਸੀ। ਕਿਉਂ? ਕਿਉਂਕਿ ਪਤਾ ਹੈ ਕਿ ਇਹ ਵਿਚਾਰੀ ਦਾਜ ਵਿੱਚ ਏਸੀ ਫਰਿੱਜ ਆ, ਜਿਹੜੀ ਲੈ ਕੇ ਆਈ ਉਹ ਭਾਵੇਂ ਤਿੰਨ ਵਜੇ ਉੱਠੇ, ਉਹਨੂੰ ਇੱਦਾਂ ਪੁੱਛਣਾ, ਪੁੱਤ ਕੌਫੀ ਬਣਾ ਦਈਏ, ਤੂੰ ਅੱਜ ਪੁੱਤ ਸੌਂ ਜਾ, ਕੋਈ ਗੱਲ ਨਹੀਂ। ਇਹਨਾਂ ਗੱਲਾਂ ਚੋਂ ਬਾਹਰ ਨਿਕਲੋ। ਆਪਣੇ ਧੀਆਂ ਨੂੰ ਦਾਜ ਦਿਓ ਐਜੂਕੇਸ਼ਨ ਦਾ। ਵਿਆਹ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕੱਟਿਆ ਗੁਰਗਿਆਨ ਪ੍ਰਚੰਡ ਬੁਲਾਇਆ, ਬਲਿਆ ਗੁਰਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ।
ਹਉਮੈ ਰੋਗ ਗਿਆ ਦੁੱਖ ਲਾਥਾ, ਆਪ ਆਪੇ ਗੁਰਮਤਿ ਖਾਧਾ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ, ਵਿਆਹ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ। ਆਪਣੀਆਂ ਧੀਆਂ ਨੂੰ ਐਜੂਕੇਸ਼ਨ ਦਿਓ, ਬਾਣੀ ਦੀ ਵਿਚਾਰ ਦਿਓ, ਤੇ ਜਦੋਂ ਧੀ ਨੂੰਹ ਪੁੱਤ ਵਿਆਹ ਕੇ ਲਿਆਉਣਾ ਨਾ ਆਪਣੇ ਘਰ 'ਚ ਨੂੰਹ, ਉਹਨੂੰ ਉਹਨੂੰ ਧੀ ਬਣਾ ਕੇ ਲੈ ਕੇ ਆਓ, ਘਰਾਂ ਘਰ ਸਵਰਗ ਬਣ ਜਾਣਗੇ ਸਾਡੇ। ਆਹ ਦਾਜ ਦੂਜ ਵਾਲੀਆਂ ਗੱਲਾਂ ਚੋਂ ਬੋਲੋ ਜੀ। ਵੈਸੇ ਕਾਫੀ ਹੱਦ ਤੱਕ ਹੁਣ ਅੱਗੇ ਫਰਕ ਵੀ ਪੈ ਗਿਆ, ਪਰ ਸਾਰੇ ਅਜੇ ਕਈਆਂ ਇਲਾਕਿਆਂ ਦੇ ਕਿੱਲਿਆਂ ਨਾਲ ਪੁੱਤ ਵਿਆਹੁੰਦੇ, ਸਾਡੇ ਇੰਨੇ ਕਿੱਲੇ ਆ ਜੀ, ਵੀ ਤੁਹਾਡੇ ਕਿੱਲੇ ਤੁਹਾਡੇ ਘਰ ਹੀ ਰਹਿਣੇ ਆ। ਆਪਣੇ ਪੁੱਤ ਨੂੰ ਕਹੀ ਜਾਣਗੇ ਇਹ ਇੰਨੇ ਕਿੱਲੇ ਉਹਨਾਂ। ਅੱਛਾ, ਜਿਹਨੇ ਧੀ ਦਿੱਤੀ ਉਹ ਹੁਣ ਕੀ ਕਰੇ? ਮਤਲਬ ਪੁੱਤ ਵਾਲੇ ਦੇ ਕਿੱਲੇ ਗਿਣਾਈ ਜਾਂਦੇ ਵੀ ਸਾਡੇ ਇੰਨੇ ਕਿੱਲੇ ਤੇ ਇੰਨਾ ਦਾਜ ਦਿਓ। ਜਿਹੜੀ ਧੀ ਪੜ੍ਹਾਈ ਉਹਨੇ ਉਹਨੇ ਉਹਨੂੰ ਡਾਕਟਰ ਬਣਾਇਆ, ਉਹਨੇ ਉਹਨੂੰ ਉੱਚ ਕੋਟੀ ਦੀ ਵਿੱਦਿਆ ਦਿੱਤੀ, ਉਧਰ ਵੀ ਧਿਆਨ ਦੇ ਲਓ। ਪਰ ਸਾਡਾ ਸਮਾਜ ਇਸ ਬੰਨੇ ਜੇ ਆਉਣ ਨੂੰ, ਉੱਚੀ ਬੋਲੋ ਜੀ, ਤਿਆਰ ਨਹੀਂ। ਸੋਹਣੇ ਬਣੀਏ। ਹੁਣ ਫਰਕ ਪੈ ਗਿਆ, ਜਿੰਨਾ ਘਰਾਂ ਵਿੱਚ ਵਿਆਹ ਕੇ ਲੋਕ ਧੀਆਂ ਬਣਾ ਕੇ ਨੂੰਹਾਂ ਲਿਆਏ ਨਾ, ਨੂੰਹਾਂ ਵੀ ਫਿਰ ਕਹਿੰਦੀਆਂ ਇਸ ਇਹ ਮੇਰਾ ਪਿਤਾ। ਮੈਂ ਆਪਣੀ ਜ਼ਿੰਦਗੀ 'ਚ ਐਸੀਆਂ ਬੱਚੀਆਂ ਵੇਖੀਆਂ, ਮਾਂ ਤੋਂ ਵੱਧ ਸੱਸ ਮਰਨ ਤੇ ਰੋਈਆਂ। ਮੈਂ ਆਪਣੀ ਜ਼ਿੰਦਗੀ 'ਚ ਐਸੀਆਂ ਧੀਆਂ ਵੇਖੀਆਂ, ਜਦੋਂ ਉਹਨਾਂ ਦਾ ਸਹੁਰਾ ਪੂਰਾ ਹੋਇਆ ਨਾ, ਭੁੱਬਾਂ ਮਾਰ ਕੇ ਰੋਈਆਂ, ਕਹਿੰਦੀਆਂ ਅਸਲ 'ਚ ਉੱਦਾਂ ਨਹੀਂ ਸੀ ਮੇਰਾ ਪਿਓ ਪੂਰਾ ਹੋਇਆ, ਅੱਜ ਮੇਰਾ ਪਿਓ ਪੂਰਾ ਹੋਇਆ, ਕਿਉਂਕਿ ਮੈਨੂੰ ਉੱਥੋਂ ਉਹ ਪਿਆਰ ਨਹੀਂ ਮਿਲਿਆ ਜਿਹੜਾ ਮੈਨੂੰ ਇਸ ਬਾਪੂ ਕੋਲੋਂ ਪਿਆਰ ਮਿਲਿਆ। ਤੁਹਾਡਾ ਕਿਰਦਾਰ, ਤੁਹਾਡਾ ਕਰੈਕਟਰ, ਤੁਹਾਡੇ ਬੱਚੇ ਕਹਿਣ ਕਿ ਪੁੱਤ ਦਾਦੇ ਦਾ ਜੂਠਾ ਪਾਣੀ ਪੀਆ ਕਰ। ਕਿਰਦਾਰ ਹੋਵੇ ਮਾੜਾ ਤੇ ਗੁੱਸਾ ਨਾ ਮਨਾਇਓ, ਪਰਛਾਵੇਂ ਤੋਂ ਵੀ ਡਰ ਆਉਂਦਾ ਅਗਲਿਆਂ ਨੂੰ, ਕਹਿੰਦੇ ਪਰਾਂ ਪਰਾਂ ਲੰਘੋ ਇੱਥੋਂ। ਮੈਂ ਪਿਓ ਬਾਰੇ ਕਹਿਣਾ ਹੁੰਨਾ, ਪਿਓ ਦਾ ਵਿਹਾਰ ਵਧੀਆ ਹੋਵੇ ਤੇ ਮਾਂ ਕਹਿੰਦੀ ਪੁੱਤ ਪਿਓ ਵੱਲ ਵੇਖ, ਅੱਡੀਆਂ ਵੇਖ ਇਹਦੀਆਂ ਕਿੰਨੀਆਂ ਪਾਟੀਆਂ, ਇਹਦੇ ਇਹਨਾਂ ਤੁਹਾਨੂੰ ਪਾਲਿਆ ਪੋਸਿਆ। ਵਿਹਾਰ ਵਧੀਆ ਬਣਾਈਏ, ਕਿਰਦਾਰ ਵਧੀਆ ਬਣਾਈਏ, ਮਾਲਕ ਨੂੰ ਯਾਦ ਕਰੀਏ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਭਾਉ ਦਾ ਅਰਥ ਪਿਆਰ, ਭਗਤ ਦਾ ਅਰਥ ਕੀ ਹੈ? ਭਗਤੀ। ਪ੍ਰੇਮਾ ਭਗਤੀ ਨਹੀਂ ਕੀਤੀ, ਰੱਬੀ ਗੁਣ ਨਹੀਂ ਪੈਦਾ ਕੀਤੇ ਜਿਹਨੇ ਮੈਨੂੰ ਇਹ ਸਭ ਕੁਝ ਦਿੱਤਾ ਸੀ। ਕਵਨ ਕਾਜ ਸਿਰਜੇ ਜਗ ਭੀਤਰ, ਸਾਰੇ ਬੋਲੋ, ਸਾਰੇ ਬੋਲੋ, ਬਾਣੀ ਬੋਲੋਗੇ ਯਾਦ ਹੋਊਗੀ। ਕਵਨ ਕਾਜ ਸਿਰਜੇ ਜਗ ਭੀਤਰ, ਕਿਹੜੇ ਕੰਮ ਲਈ ਅਸੀਂ ਜਗਤ ਵਿੱਚ ਆਏ ਆ, ਸਾਨੂੰ ਤੇ ਮਹਾਰਾਜ ਅਜੇ ਤੱਕ ਇਹ ਨਹੀਂ ਪਤਾ ਲੱਗਾ। ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕਹਿ, ਕਿਆ ਤੁਧ ਕਰਮ ਕਮਾਇਆ। ਕੇ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਹੋ ਵੇਖੋ, ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਹੜੇ ਬਾਪੂ ਨੇ ਸਾਰੀ ਜ਼ਿੰਦਗੀ ਘਰ ਬਣਾਉਂਦਿਆਂ ਸਰੀਆ, ਸੀਮਟ, ਬਜਰੀ, ਇੱਟਾਂ ਇਕੱਠੀਆਂ ਕਰਦਿਆਂ ਲਾਤਾ, ਮੱਝਾਂ ਗਾਵਾਂ ਮਗਰ ਤੁਰ ਤੁਰ ਕੇ ਅੱਡੀਆਂ ਪਾਟ ਗਈਆਂ, ਹੱਥ ਪਾਟ ਗਏ। ਜਦੋਂ ਕੋਠੀ ਬਣ ਗਈ ਤੇ ਕਹਿੰਦੇ ਬਾਪੂ ਵਾਸਤੇ ਹੁਣ ਘਰ 'ਚ ਜਗ੍ਹਾ ਹੈ ਹੀ ਨਹੀਂ, ਜਗ੍ਹਾ ਹੈ ਨਹੀਂ ਬਾਪੂ ਵਾਸਤੇ, ਪਾਪਾ ਜੀ ਵਾਸਤੇ ਹੁਣ ਜਗ੍ਹਾ ਹੈ ਹੀ ਨਹੀਂ।